ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਸਵੇਰ ਦੇ ਬਣ ਗਏ ਆ, ਵੱਜੇ ਹੋਏ ਆ ਅੱਠ, ਵੱਜਣ 'ਚ ਕੁਛ ਮਿੰਟ ਰਹਿੰਦੇ ਆ, ਤੇ ਵਹੁਟੀ ਸਾਡੀ ਕਹਿੰਦੀ, ਮੰਮੀ ਮਸਰਾਂ ਦੀ ਦਾਲ ਬਣਾ ਲਈਏ। ਮੈਂ ਕਿਹਾ ਨਾ ਨਾ ਨਾ, ਅੱਜ ਅਸੀਂ ਗੋਭੀ ਵਾਲਾ ਪਰੌਂਠਾ ਖਾਣਾ। ਤੇ ਫਿਰ ਪਰੌਂਠਾ ਵੀ ਜਿਹੜਾ ਆਪਾਂ ਨੂੰ ਚਾਹੀਦਾ ਵੀ ਕੁਛ ਹੈਲਦੀ ਵੀ ਹੋਵੇ ਨਾ। ਇੱਧਰ ਸਾਡੀ ਚਾਹ ਵੀ ਰਿੱਝ ਗਈ, ਆਪਾਂ ਇਹਨੂੰ ਹੁਣ ਬੰਦ ਕਰ ਦਿੰਨੇ ਆ। ਲਓ ਜੀ, ਤੇ ਆਪਾਂ ਸਾਰਾ ਸਮਾਨ ਜਿਹੜਾ, ਹੁਣ ਤੁਸੀਂ ਇਹ ਕਹੋਗੇ ਵੀ ਗੋਭੀ ਵਾਲਾ ਪਰੌਂਠਾ ਕਿਹੜਾ ਤੁਹਾਡਾ ਖਾਸ ਆ ਵੀ ਜਿਹੜਾ ਤੁਸੀਂ ਸਾਨੂੰ ਦਿਖਾਉਣ ਲੱਗੇ ਆ। ਮੇਰੇ ਪਰੌਂਠੇ 'ਚ ਹਮ ਜੇ ਖਾਸ ਚੀਜ਼ ਆ, ਮੈਂ ਤਾਂ ਹੀ ਤੁਹਾਨੂੰ ਦਿਖਾਉਣ ਲੱਗੀ ਆ ਵੀ ਆਪਾਂ ਜਿਹੜਾ ਗੋਭੀ ਵਾਲਾ ਪਰੌਂਠਾ ਬਣਾਉਣਾ ਵੀ ਸਿੰਗਲ ਆ, ਤਾਂ ਆਪਾਂ ਉਹਦੇ ਵਿੱਚ ਕਿਹੜਾ ਕਿਹੜਾ ਸਮਾਨ ਪਾਉਣ ਲੱਗੇ ਆ, ਉਹ ਤੁਹਾਨੂੰ ਦਿਖਾਉਂਦੇ। ਪਹਿਲਾਂ ਤਾਂ ਇੱਧਰ ਮੈਂ ਤਵਾ ਰੱਖਿਆ ਹੋਇਆ ਗੈਸ ਤੇ ਗਰਮ ਕਰਨ ਨੂੰ। ਇੱਥੇ ਮੈਂ ਜੀਰਾ ਥੋੜ੍ਹਾ ਜਿਹਾ ਪਾ ਲਵਾਂ, ਜਿਹੜਾ ਮੈਂ ਪਰੌਂਠਿਆਂ ਦੇ ਵਿੱਚ ਪਾਉਣਾ ਹੈ। ਲਓ ਜੀ, ਇਹ ਹੋ ਗਿਆ ਜੀਰਾ। ਹੋ ਗਿਆ ਆ। ਆਪਾਂ ਇਹ 'ਚ ਪਾ ਲੈਂਦੇ ਹਾਂ, ਗੈਸ ਘੱਟ ਕਰਤਾ। ਹੁਣ ਚਲਾ ਚਾਹ ਆਪਾਂ ਢੱਕ ਦਿੰਦੇ ਹਾਂ, ਚਾਹ ਪਹਿਲਾਂ ਬਣਾ ਲਈ ਆਪਾਂ, ਹਨਾ। ਤੇ ਜੀਰਾ ਜਿਹੜਾ ਆਪਾਂ ਇਹ ਪਰੌਂਠਿਆਂ 'ਚ ਹੀ ਪਾਉਣਾ ਆ, ਇਹਨੂੰ ਉੱਪਰ ਇੱਕ ਤਾਂ ਪਾ ਲੈਂਦੇ, ਹੋਰ ਨਾ ਫਿਰ ਥੱਲੇ ਵਿੱਚ ਰਹਿ ਜਾਵੇ ਜੁੜਿਆ ਹੋਇਆ ਨਾਲ। ਆਹ ਆਪਾਂ ਜੀ ਛੋਟਾ ਜਿਹਾ ਫੁੱਲ ਕਰ ਲਿਆ ਗੋਭੀ ਦਾ ਕੱਦੂਕਸ। ਤੇ ਹੁਣ ਤੁਸੀਂ ਕਹਿਣਾ ਆਹ ਕੀ ਚੀਜ਼ ਆ, ਇਹ ਵੀ ਤੁਹਾਨੂੰ ਦੱਸ ਦਿੰਨੇ ਕੀ ਚੀਜ਼ ਆ। ਇਹ ਹੈਗੀਆਂ ਹਰੀਆਂ ਮਿਰਚਾਂ। ਆਪਾਂ ਪਹਿਲਾਂ ਗੋਭੀ ਪਾ ਲੈਂਦੇ ਹਾਂ। ਇਸ ਤਰ੍ਹਾਂ ਦੇ ਪਰੌਂਠੇ ਨਾ ਤੁਸੀਂ ਵੀ ਆਪਣੇ ਬੱਚਿਆਂ ਨੂੰ ਖਿਲਾਇਆ ਕਰੋ ਬਣਾ ਕੇ, ਇਹ ਸਿਹਤ ਲਈ ਵੀ ਸਹੀ ਆ। ਜੇ ਤੁਹਾਡੇ ਘਰ ਵਿੱਚ ਤੁਸੀਂ ਤਲਿਆ ਹੋਇਆ ਨਹੀਂ ਖਾਣਾ, ਤੁਸੀਂ ਆਪਣੇ ਮਤਲਬ ਉਹਨੂੰ ਫਿਰ ਤਵੇ ਦੇ ਉੱਤੇ ਨਾ ਤਲੋ, ਨਾ ਉਹਨੂੰ ਘਿਓ ਲਾਓ। ਜੇ ਕਈ ਨਹੀਂ ਤਲਿਆ ਖਾਂਦੇ ਹਨਾ, ਤੇ ਚਲੋ ਬੱਚਿਆਂ ਦਾ ਤਾਂ ਕੋਈ ਗੱਲ ਨਹੀਂ, ਨੱਠਦੇ ਭੱਜਦੇ ਆ, ਉਹਨਾਂ ਨੂੰ ਤਾਂ ਪਚ ਹੀ ਜਾਂਦਾ ਹੈਗਾ ਆ, ਹਨਾ। ਹੁਣ ਆਪਾਂ ਇਹਦੇ 'ਚ ਆਹ ਜੀਰਾ ਜਿਹੜਾ ਆ ਇਹ ਪਾ ਦਿੰਨੇ, ਹਰੀ ਮਿਰਚ ਆਪਾਂ ਪਾ ਲਈ ਆ। ਤੇ ਹੁਣ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਲੂਣ, ਜਿੰਨਾ ਕੁ ਤੁਸੀਂ ਖਾਂਦੇ ਆ ਆਪਣੇ ਹਿਸਾਬ ਨਾਲ ਪਾ ਲਿਆ ਹਨਾ। ਚੱਲ ਆਟੇ ਤੇ ਸਿੱਕਰੀ ਜਿਹੀ ਨਾ ਆਵੇ, ਵੈਸੇ ਤਾਂ ਸਰਦੀਆਂ ਨਹੀਂ ਆਉਂਦੀ ਹੈਗੀ, ਇਹਨੂੰ ਵੀ ਢੱਕ ਲੈਂਦੇ ਆਪਾਂ ਜਰਾ ਕੁ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹ ਕੀ ਆ। ਇਹ ਹੈਗੀ ਆ ਜੀ ਨਿਊਟਰੀ, ਸ਼ਾਇਦ ਤੁਹਾਨੂੰ ਪਹਿਲਾਂ ਵੀ ਪਤਾ ਲੱਗ ਗਿਆ ਹੋਊਗਾ। ਆਪਾਂ ਇਹਨੂੰ ਥੋੜ੍ਹਾ ਚਿਰ ਭਿਉਂ ਕੇ ਨਾ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਇਹਨੂੰ ਵੀ ਬਿਲਕੁਲ ਜਿੱਦਾਂ ਗੋਭੀ ਜਿੰਨੀ ਕੁ ਓਨਾ ਕੁ ਆਪਾਂ ਇਹਨੂੰ ਮੋਟਾ ਰੱਖਿਆ ਹੈਗਾ, ਜ਼ਿਆਦਾ ਪੇਸਟ ਨਹੀਂ ਬਣਾਇਆ ਹੈਗਾ, ਨਾ ਆਪਾਂ ਇਹਨੂੰ ਜ਼ਿਆਦਾ ਮੋਟਾ ਰੱਖਿਆ ਆ। ਜਿੱਦਾਂ ਦੀ ਗੋਭੀ ਆ ਉੱਦਾਂ ਦਾ ਹੀ ਇਹਦਾ ਬਣਾ ਲਿਆ ਆਪਾਂ ਇਹਨੂੰ, ਹਨਾ। ਤੇ ਇਸ ਤਰ੍ਹਾਂ ਤੁਸੀਂ ਇਹ ਬਣਾਇਆ ਕਰੋ। ਇਹ ਤਰੀਕਾ ਮੈਨੂੰ ਪਤਾ ਕਿੱਦਾਂ ਆਇਆ, ਜਿੱਦਣ ਮੈਂ ਮੋਮੋਸ ਬਣਾਏ ਸੀ ਉਹਦੇ ਵਿੱਚੋਂ ਕੁਛ ਮਟੀਰੀਅਲ ਜਿਹੜਾ ਬਚ ਗਿਆ ਸੀਗਾ, ਤੇ ਫਿਰ ਨਾ ਆਪਾਂ ਦੂਜੇ ਦਿਨ ਉਹਨਾਂ ਦੇ ਬਣਾਏ ਪਰੌਂਠੇ ਬੜੇ ਸਵਾਦ ਜੀ ਬਣੇ। ਮੈਂ ਉਸ ਦਿਨ ਕਿਉਂ ਸੋਚਿਆ ਸੀ ਵੀ ਮੈਂ ਦੂਜੀ video ਹਨਾ ਜਿਹੜੀ ਪਰਾਂਠਿਆਂ ਦੀ ਜ਼ਰੂਰ ਬਣਾਉਂਗੀ, ਜਿਹਦੇ ਵਿੱਚ ਆਪਾਂ ਗੋਭੀ ਤੇ ਨਿਊਟਰੀ ਜਿਹੜੀ ਆਪਾਂ ਮਿਕਸ ਕਰ ਲਈ ਹੁਣ ਇਹ ਚੰਗੀ ਤਰ੍ਹਾਂ। ਆਪਾਂ ਬਣਾਉਣਾ ਵੀ ਇਹਦਾ ਸਿੰਗਲ ਪਰੌਂਠਾ, ਡਬਲ ਆਪਾਂ ਬਣਾਉਣਾ ਨਹੀਂ ਹੈਗਾ। ਕਈਆਂ ਦੇ ਹੱਥਾਂ ਤੇ ਜਿਹੜੀਆਂ ਮਿਰਚਾਂ ਲੱਗਣ ਲੱਗ ਪੈਂਦੀਆਂ ਆ, ਕਈਆਂ ਤੇ ਨਹੀਂ ਲੱਗਦੀਆਂ ਹਨਾ, ਤਾਂ ਇਸ ਕਰਕੇ ਆਹ ਥੋੜ੍ਹਾ ਜਿਹਾ ਨਿਊਟਰੀ ਜਿਹੜੀ ਵੱਡੀ ਆ ਆਪਾਂ ਇਹਨੂੰ ਕੱਢ ਦਿੰਨੇ ਬਾਹਰ। ਲਓ, ਵਹੁਟੀ ਨੇ ਚੱਕ ਕੇ ਨਾਲ ਹੀ ਮੂੰਹ 'ਚ ਸਿੱਟ ਲਈ, ਖਾ ਲਈ ਆ। ਤਾਂ ਹੁਣ ਆਪਣਾ ਇਹ ਇਹ ਲੱਗ ਗਿਆ, ਹੋ ਗਿਆ ਜੀ ਮਿਕਸ ਸਾਰਾ ਕੁਛ। ਆਪਾਂ ਸਮਾਨ ਜਿਹੜਾ ਪਰੇ ਕਰ ਦਿੰਨੇ ਇਹਨਾਂ ਨੂੰ। ਵੈਸੇ ਇਹ ਨਾ ਸਮਝੋ ਵੀ ਕਿਤੇ ਰਸੋਈਆਂ ਇੱਦਾਂ ਹੀ ਸਾਫ਼ ਹੀ ਹੁੰਦੀਆਂ ਆ, ਇਸ ਰਸੋਈਆਂ ਸਾਫ਼ ਨਹੀਂ ਹੁੰਦੀਆਂ। ਜਦੋਂ ਆਪਾਂ ਇੰਨਾ ਕੁਛ ਕਰਦੇ ਆ ਤੇ ਖਲਾਰਾ ਪੈਂਦਾ ਆ। ਇਹ ਹੁਣ ਜੀ ਆਪਾਂ ਨੂੰ video ਬਣਾਉਣ ਲਈ ਨਾ ਫਟਾਫਟ ਨਾਲ ਨਾਲ ਆਪਾਂ ਚੀਜ਼ਾਂ ਜਿਹੜੀਆਂ ਆ ਸਾਫ਼ ਕਰ ਲੈਂਦੇ ਆ। ਨੋਰਮਲੀ ਪੇੜਾ ਆਪਾਂ ਜਿੱਦਾਂ ਆਮ ਲੈਂਦੇ ਹੈਗੇ ਆ ਰੋਟੀ ਵਾਸਤੇ ਨਾ, ਉਨਾ ਕੁ ਆਪਾਂ ਪੇੜਾ ਲੈਣਾ ਆ। ਮੈਂ ਡਬਲ ਪਰੌਂਠੇ ਮੈਨੂੰ ਵੈਸੇ ਪਤਾ ਨਹੀਂ ਕਿਉਂ ਨਹੀਂ ਚੰਗੇ ਨਹੀਂ ਲੱਗਦੇ ਹੈਗੇ, ਮੈਨੂੰ ਸਿੰਗਲ ਪਰੌਂਠਾ ਹੀ ਚੰਗਾ ਲੱਗਦਾ ਆ। ਇਹ ਬਣਾਉਣੇ ਤਾਂ ਸਾਡੀ ਵਹੁਟੀ ਨੇ ਹੀ ਆ ਸਾਰੇ, ਤੇ ਇਹਦਾ ਨਾ video ਬਣਾਉਣ ਦਾ ਕਰਕੇ ਕਹਿੰਦੀ ਮੰਮੀ ਪਹਿਲਾਂ ਤੁਸੀਂ ਬਣਾਓ, ਬਾਕੀ ਮੈਂ ਆਪੇ ਬਾਅਦ ਚ ਬਣਾ ਲੂੰਗੀ। ਆਪਾਂ ਜੇ ਤਾਂ ਤੁਸੀਂ ਮਟੀਰੀਅਲ ਥੋੜ੍ਹਾ ਜ਼ਿਆਦਾ ਪਾਉਣਾ ਆ, ਫਿਰ ਆਪਾਂ ਇੰਨਾ ਕੁ ਰੋਟੀ ਨੂੰ ਥੋੜ੍ਹਾ ਜ਼ਿਆਦਾ ਵੇਲ ਲੈਂਦੇ ਆ। ਜੇ ਤੁਸੀਂ ਘੱਟ ਪਾਉਣਾ ਆ ਤਾਂ ਫਿਰ ਤਾਂ ਇੱਦਾਂ ਹੀ ਆਪਾਂ ਜਿੱਦਾਂ ਚੁੰਡ ਕਰਕੇ ਫਿਰ ਪਾ ਲੈਂਦੇ ਹੈ ਨਾ ਵਿੱਚ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਆਹ ਜਿਹੜਾ ਇਹਨੂੰ ਆਪਾਂ ਇਸ ਤਰ੍ਹਾਂ ਭਰ ਲੈਂਦੇ ਆ, ਜਿੱਦਾਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਂਦੇ ਆ। ਵੈਸੇ ਤਾਂ ਕਈ ਲੋਕ ਆਲੂ ਵਾਲੇ ਪਰੌਂਠੇ ਵੀ ਡਬਲ ਬਣਾਉਂਦੇ, ਮੈਨੂੰ ਤਾਂ ਪਤਾ ਨਹੀਂ ਕਿਉਂ ਨਹੀਂ ਚੰਗੇ ਲੱਗਦੇ। ਆਪਾਂ ਇਸ ਤਰ੍ਹਾਂ ਸਿੰਗਲ ਪਰੌਂਠਾ ਹੀ ਪਸੰਦ ਕਰਦੇ ਹਾਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਗੋਭੀ ਨੂੰ ਪੋਣੇ 'ਚ ਪਾ ਕੇ ਨਿਚੋੜ ਲਿਆ ਸੀਗਾ। ਆਪਾਂ ਹੁਣ ਇਹਦੇ ਵਿੱਚ ਸਾਰਾ ਕੁਝ ਭਰ ਲਿਆ ਆ। ਜੇ ਤੁਹਾਨੂੰ ਲੱਗੇ ਵੀ ਇੱਥੋਂ ਸਮਾਨ ਇਹ ਕੁਛ ਨਿਕਲਣ ਵਾਲਾ ਇਹ ਲੱਗਦਾ ਆ, ਤਾਂ ਤੁਸੀਂ ਨਾ ਇਹਨੂੰ ਪੱਟੀ ਕਰ ਦਿਓ, ਇੰਨੇ ਕੁ ਇਸ ਤਰ੍ਹਾਂ ਕਰਕੇ ਨਾ ਪੱਟੀ ਕਰ ਦਿਓ। ਹੁਣ ਤੁਸੀਂ ਕਹਿਣਾ ਪੱਟੀਆਂ ਵਾਲੇ ਪਰੌਂਠੇ ਖਿਲਾਉਂਦੇ ਆ। ਇਹ 'ਚ ਥੋੜ੍ਹਾ ਜਿਹਾ ਆਪਾਂ ਨੂੰ ਹਨਾ ਪਰੌਂਠੇ ਜਦੋਂ ਆਪਾਂ ਬੰਦ ਕਰਦੇ ਉਦੋਂ ਹੀ ਥੋੜ੍ਹਾ ਜਿਹਾ ਹੋ ਜਾਂਦਾ, ਹੋਰ ਕੁਛ ਨਹੀਂ ਹੈਗਾ। ਮੈਂ ਤਾਂ ਹੱਸਦੀ ਹਾਂ, ਜ਼ਰੂਰੀ ਨਹੀਂ ਹੈਗਾ ਇਹਨੂੰ ਕਰਨਾ। ਲਓ ਜੀ, ਇਹ ਕੁਛ ਵੀ ਨਹੀਂ ਹੁੰਦਾ ਹੈਗਾ। ਜੇ ਚੰਗੀ ਤਰ੍ਹਾਂ ਗੋਭੀ ਨਿਚੋੜੀ ਹੋਵੇ ਨਾ, ਬਿਲਕੁਲ ਵੀ ਪਾਣੀ ਜਿਹੜਾ ਹੈ ਪਰੌਂਠਿਆਂ 'ਚ ਨਹੀਂ ਨਿਕਲਦਾ, ਬੜੇ ਵਧੀਆ ਵੇਲ ਹੋ ਜਾਂਦੇ ਆ, ਕੁਛ ਨਹੀਂ ਇਹਨਾਂ ਨੂੰ ਹੁੰਦਾ ਹੈਗਾ। ਆਪਾਂ ਗੈਸ ਘੱਟ ਕੀਤਾ ਸੀ, ਹੁਣ ਤੇਜ਼ ਕਰਕੇ। ਲਓ ਜੀ, ਬੜਾ ਸੋਹਣੇ ਪਰੌਂਠੇ ਬਣਦੇ ਆ।
ਲਓ ਜੀ, ਆਪਾਂ ਇਹਨੂੰ ਹੁਣ ਥੋੜ੍ਹਾ ਜਿਹਾ ਜੋ ਵੀ ਤੁਸੀਂ ਲਾਉਂਦੇ ਆ, ਘੇ, ਤੇਲ, ਰਿਫਾਈਂਡ ਜੋ ਲਾਉਂਦੇ ਆ, ਉਹ ਲਾ ਲਓ ਜਿੰਨਾ ਕੁ ਤੁਸੀਂ ਖਾਂਦੇ ਹੈਗੇ। ਪਰ ਆਪਾਂ ਵੀ ਵੈਸੇ ਤਾਂ ਉੱਦਾਂ ਥੋੜ੍ਹੇ ਖਾਂਦੇ ਆ, ਤਾਂ ਪਰ ਪਰੌਂਠੇ ਤਾਂ ਫਿਰ ਵੀ ਇੱਦਾਂ ਹੀ ਵਧੀਆ ਲੱਗਦੇ ਆ। ਪਰ ਜੇ ਨਹੀਂ ਖਾਂਦੇ ਨਾ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਤੇਲ ਲਾਉਣਾ ਹੀ ਲਾਉਣਾ ਜਾਂ ਘੀ ਲਾਉਣਾ ਆ। ਨਾ ਲਾਓ, ਕਮ ਸੇ ਕਮ ਪਰੌਂਠੇ ਖਾਣ ਦੀ ਜਿਹਦੀ ਰੀਝ ਆ ਉਹ ਤਾਂ ਪੂਰੀ ਹੋ ਜਾਊਗੀ। ਆਪਾਂ ਕੀ ਕਰਦੇ ਹਾਂ, ਕਈ ਵਾਰੀ ਡਾਕਟਰ ਕਹਿੰਦੇ ਤੁਸੀਂ ਤਲਿਆ ਜੇ ਨਹੀਂ ਖਾਣਾ, ਆਪਾਂ ਨਾ ਉਹਨਾਂ ਦਾ ਜੀਅ ਜਿਹੜਾ ਤਰਸਾ ਦਿੰਦੇ ਆ, ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਪਰੌਂਠੇ ਮਨਾ ਕੀਤੇ ਨਹੀਂ ਦੇਣੇ ਨਹੀਂ ਹੈਗੇ। ਇੱਦਾਂ ਨਹੀਂ ਹੁੰਦਾ ਹੈਗਾ, ਆਪਾਂ ਨੂੰ ਕਦੇ ਵੀ ਕਿਸੇ ਦਾ ਜੀਅ ਜਿਹੜਾ ਤਰਸਾਉਣਾ ਨਹੀਂ ਚਾਹੀਦਾ। ਆਪਾਂ ਨੂੰ ਇਸ ਤਰ੍ਹਾਂ ਉਹਨਾਂ ਨੂੰ ਤੁਸੀਂ ਬਣਾਓ, ਪਰੌਂਠਾ ਬਣਾਓ, ਤੇਲ ਘੇ ਨਾ ਲਾਓ, ਜਿੰਨਾ ਕੁ ਤੁਸੀਂ ਉਹਨਾਂ ਨੇ ਖਾਣਾ ਹੈ। ਮਤਲਬ ਜੇ ਚੋਪੜਦੇ ਆ ਉਹਨੂੰ, ਰੋਟੀ ਨੂੰ ਬਣਾ ਕੇ, ਪੂਰੀ ਤਰ੍ਹਾਂ ਬਣਾ ਕੇ ਥੱਲੇ ਫਿਰ ਰੋਟੀ ਨੂੰ ਚੋਪੜ ਲਓ। ਕਿਉਂ ਕਿਸੇ ਦਾ ਜੀਅ ਤਰਸਾਉਣਾ, ਹਰ ਇੱਕ ਦਾ ਜੀਅ ਕਰਦਾ ਰਹਿੰਦਾ ਪਰਾਂਠੇ ਖਾਣ ਨੂੰ ਤਾਂ, ਹੈ ਨਾ। ਤਾਂ ਲਓ ਜੀ, ਆਪਣਾ ਪਰਾਂਠਾ ਜਿਹੜਾ ਆ ਬਣ ਗਿਆ ਆ। ਤਾਂ ਆਪਾਂ ਚਿਮਨੀ ਤਾਂ ਨਹੀਂ ਸੀ ਚਲਾਈ, ਫਿਰ ਵਿੱਚ ਆਵਾਜ਼ ਬਹੁਤ ਆਉਂਦੀ ਹੈ ਨਾ, ਇਸ ਕਰਕੇ। ਹੁਣ ਆਪਾਂ ਬਾਅਦ 'ਚ ਜਿਹੜੇ ਪਰਾਂਠੇ ਬਣਾਉਣੇ ਆ, ਆਪਾਂ ਫਿਰ ਚਿਮਨੀ ਜਿਹੜੀ ਚਲਾ ਲੈਂਦੇ ਆ। ਤਾਂ ਆਪਣਾ ਪਰਾਂਠਾ ਤਾਂ ਗਿਆ ਬਣ। ਤੇ ਹੁਣ ਮੈਨੂੰ ਚਿੱਟੇ ਪਰੌਂਠੇ ਵੀ ਚੰਗੇ ਨਹੀਂ ਲੱਗਦੇ ਹੈਗੇ, ਮੈਂ ਤਾਂ ਕਹਿੰਦੀ ਹੁੰਦੀ ਐਨ ਲਾਲ ਲਾਲ ਜਿਹੇ ਹੋਣ, ਰੜੇ ਰੜੇ ਜਿਹੇ। ਵੈਸੇ ਵੀ ਰੋਟੀ ਕੱਚੀ ਨਹੀਂ ਹੋਣੀ ਚਾਹੀਦੀ, ਸੜੀ ਦਾ ਕੋਈ ਨੁਕਸਾਨ ਨਹੀਂ ਹੈਗਾ, ਕੱਚੀ ਦਾ ਨੁਕਸਾਨ ਹੈ। ਲਓ ਜੀ, ਪਰੌਂਠਾ ਆਪਣਾ ਬਣ ਗਿਆ ਆ। ਹੁਣ ਬਾਕੀ ਪਰੌਂਠੇ ਜਿਹੜੇ ਆ ਸਾਡੀ ਬਹੂ ਬਣਾਊਗੀ, ਤੇ ਬਾਕੀ ਮੈਂ ਤਾਂ ਹੁਣ ਬਸ ਲੱਗੀ ਆ ਜੀ ਚਾਹ ਪੀਣ, ਤੇ ਮੈਂ ਪਰੌਂਠੀ ਖਾ ਲੈਣੀ, ਬਣ ਗਈ ਆ, ਹਨਾ। ਮਟੀਰੀਅਲ ਸਾਰਾ ਦੇਖੋ, ਇਹ 'ਚ ਬਿਲਕੁਲ ਪਾਣੀ ਨਹੀਂ ਹੁੰਦਾ, ਚੰਗੀ ਤਰ੍ਹਾਂ ਨਿਚੋੜ ਲਓ, ਬਿਲਕੁਲ ਵਧੀਆ ਤਰੀਕੇ ਨਾਲ ਬਣ ਜਾਂਦੇ ਆ। ਤੇ ਹੁਣ ਆਪਾਂ ਨਾ ਮਿਲਾਂਗੇ ਆਪਾਂ ਇੱਕ ਨਵੀਂ video ਜਾਂ ਨਵੇਂ ਬਲੌਗ ਦੇ ਵਿੱਚ। ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਨਾਸ਼ਤਾ ਕਰੋ, ਬਾਹਰ ਬਹੁਤ ਠੰਡ ਆ, ਠੰਡ ਤੋਂ ਬਚ ਕੇ ਰਹੋ, ਨਾਸ਼ਤਾ ਪਾਣੀ ਕਰੋ, ਕਿਉਂਕਿ ਹੁਣ ਸਵਾ ਕੁ ਅੱਠ ਦਾ ਟਾਈਮ ਹੋ ਚੁੱਕਾ ਆ। ਤਾਂ ਮੈਂ ਵੀ ਜੀ ਨਾਸ਼ਤਾ ਕਰ ਲਵਾਂ, ਚਾਹ ਪਾਣੀ ਪੀ ਲਵਾਂ। ਤੇ ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।